ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਤੀਜਾ। ਸਤਿਗੁਰ ਤੇ ਗੁਣ ਊਪਜੈ ਜਾ ਪ੍ਰਭ ਮਿਲੈ ਸੋਇ। ਸਹਜੇ ਨਾਮ ਧਿਆਈਐ ਗਿਆਨ ਪ੍ਰਗਟ ਹੋਇ। ਏ ਮਨ ਮਤ ਜਾਣਹਿ ਹਰ ਦੂਰ ਹੈ, ਸਦਾ ਵੇਖ ਹਦੂਰ। ਸਾਧ ਸੁਣਦਾ ਸਦ ਵੇਖਦਾ, ਸ਼ਬਦ ਰਹਿਆ ਭਰਪੂਰ।
ਸਾਧ ਜਿਹੜੇ ਪਦ ਨੇ ਇਹ ਪੋਲੇ ਹੀ ਉਚਾਰਨ ਕਰਨੇ ਹਨ। ਸਾਧ ਹਮੇਸ਼ਾ, ਸੱਦ ਨਹੀਂ ਕਹਿਣਾ।
ਰਹਾਉ। ਗੁਰਮੁਖ ਆਪ ਪਛਾਣਿਆ, ਤਿਨੀ ਇਕ ਮਨ ਧਿਆਇਆ। ਸਦਾ ਰਵਹਿ ਪਿਰ ਆਪਣਾ, ਸਚੈ ਨਾਮ ਸੁਖ ਪਾਇਆ। ਏ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ। ਏ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ। ਹਰ ਸਰਣਾਈ ਭਜ ਪਾਉ, ਪਾਏ ਮੋਖ ਦੁਆਰ।
ਹਾਂਜੀ, ਹਰ ਸਰਣਾਈ ਭੱਜ ਪਾਓ, ਭੱਜ ਕਸ ਕੇ ਬੋਲਣਾ। ਪਾਏ, ਪਾਇਆ ਨਹੀਂ ਕਹਿਣਾ, ਆਮ ਪਾਠੀ ਸਿੰਘ ਪਾਇਆ ਹੈ ਕਹਿ ਜਾਂਦੇ ਹਨ। ਪਾਏ ਮੋਖ ਦੁਆਰ ਸੰਬੰਧਕ ਪਾਠ ਹੈ।
ਸ਼ਬਦ ਸੁਣੀਐ ਸ਼ਬਦ ਬੁੱਝੀਐ, ਸਚ ਰਹੈ ਲਿਵ ਲਾਏ। ਸਬਦੇ ਹਉਮੈ ਮਾਰੀਐ, ਸਬਦੇ ਹਉਮੈ ਮਾਰੀਐ, ਸਚੈ ਮਹਿਲ ਸੁਖ ਪਾਏ।
ਸਬਦੇ, ਸੱਚੈ ਮਹਿਲ ਸੁਖ ਪਾਏ।
ਇਸ ਜੁਗ ਮਹਿ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਦੀ ਬਿਲਮ ਨ ਹੋਏ। ਜਿਨੀ ਨਾਮ ਵਿਸਾਰਿਆ ਸੇ ਮੋਇ ਮਰ ਜਾਹਿ।
ਹਾਂ, ਸੇ ਮੁਏ ਮਰ ਜਾਹਿ।
ਹਰ ਰਸ ਸਾਧ ਨ ਆਇਓ,
ਹਰ ਰਸ ਸਾਧ,
ਹਰ ਰਸ ਸਾਧ ਨ ਆਇਓ, ਬਿਸਤਾ ਮਾਹਿ ਸਮਾਹਿ। ਇਕ ਆਪੇ ਬਖਸ਼ ਮਿਲਾਇਨ, ਅਨ ਦਿਨ ਨਾਮੇ ਲਾਏ। ਸੱਚ ਕਮਾਵਹਿ ਸੱਚ ਰਹੈ, ਸੱਚੇ ਸੱਚ ਸਮਾਹਿ। ਬਿਨ ਸਬਦੈ ਸੁਣੀਐ ਨਾ ਦੇਖੀਐ, ਜਗ ਬੋਲਾ ਅੰਨਾ ਭਰਮਾਏ।
ਬਿਨ ਸਬਦੈ ਸੁਣੀਐ ਨਾ ਦੇਖੀਐ, ਇੱਥੇ ਵਿਸਰਾਮ। ਜਗ ਬੋਲਾ ਅੰਨਾ ਭਰਮਾਏ।
ਬਿਨ ਨਾਵੈ ਦੁਖ ਪਾਇ ਸੀ, ਨਾਮ ਮਿਲੈ ਤਿਸੈ ਰਜਾਏ। ਜਿਨ ਬਾਣੀ ਸਿਉ ਚਿਤ ਲਾਇਆ,
ਜਿਨ ਬਾਣੀ ਸਿਓ ਚਿੱਤ ਲਾਇਆ,
ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਣ। ਨਾਨਕ ਨਾਮ ਤਿਨਾ ਕਦੇ ਨਾ ਵੀਸਰੈ, ਸੇ ਦਰ ਸੱਚੇ ਜਾਣ।
ਆਸਾ ਮਹੱਲਾ ਤੀਜਾ। ਸਬਦੋ ਹੀ ਭਗਤ ਜਾਪਦੇ।
ਹਾਂ, ਸ਼ਬਦੋ ਕਨੋੜੇ ਨਾਲ ਉਚਾਰਨ ਕਰਨਾ ਧਿਆਨ ਨਾਲ। ਸ਼ਬਦੋ ਹੀ ਭਗਤ ਜਾਪਦੇ।
ਜਿਨ ਕੀ ਬਾਣੀ ਸੱਚੀ ਹੋਏ, ਵਿੱਚੋਂ ਆਪ ਗਿਆ ਨਾਉ ਮੰਨਿਆ, ਸੱਚ ਮਿਲਾਵਾ ਹੋਏ। ਹਰ ਹਰ ਨਾਮ ਜਨ ਕੀ ਪਤ ਹੋਏ, ਸਫਲ ਤਿਨਾ ਕਾ ਜਨਮ ਹੈ, ਤਿਨ ਮਾਨੈ ਸਭ ਕੋਏ। ਰਹਾਉ।
ਕੋਏ ਈੜੀ ਤੇ ਆਵਾਜ਼ ਛੱਡ ਦੇਣੀ ਹੈ, ਕੋਏ ਫੇਰ ਲਾ ਨਹੀਂ ਲਾ ਦੇਣੀ।
ਹਉਮੈ ਮੇਰਾ ਜਾਤ ਹੈ, ਅੰਤ ਕ੍ਰੋਧ ਅਭਿਮਾਨ।
ਆਤ।
ਆਤ ਕ੍ਰੋਧ ਅਭਿਮਾਨ। ਸ਼ਬਦ ਮਰੈ ਤਾ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ। ਪੂਰਾ ਸਤਿਗੁਰ ਭੇਟਿਆ।
ਸਤਗੁਰ, ਸਤਗੁਰ ਪੋਲਾ ਜਾਂ ਨਹੀਂ ਬੋਲਣਾ, ਥੋੜਾ ਜਿਹਾ ਕਸ ਕੇ ਸਤਗੁਰ।
ਪੂਰਾ ਸਤਿਗੁਰ ਭੇਟਿਆ।
ਪੂਰਾ ਸਤਗੁਰ ਭੇਟਿਆ।
ਸਫਲ ਜਨਮ ਹਮਾਰਾ, ਨਾਮ ਨਵੈ ਨਿਧ ਪਾਇਆ, ਭਰੇ ਅਖੁੱਟ ਭੰਡਾਰਾ। ਆਵਹਿ ਇਸ ਗਰਾਸੀ ਕੇ ਵਾਪਾਰੀਏ, ਜਿਨਾ ਨਾਮ ਪਿਆਰਾ। ਗੁਰਮੁਖ ਹੋਵੈ ਸੋ ਧਨ ਪਾਏ, ਤਿਨਾ ਅੰਤਰ ਸ਼ਬਦ ਵਿਚਾਰਾ।
ਧਨ ਪੋਲਾ ਹੀ ਬੋਲਣਾ। ਗੁਰਮੁਖ ਹੋਵੈ ਸੋ ਧਨ ਪਾਏ, ਤਿਨਾ ਅੰਤਰ ਸ਼ਬਦ ਵਿਚਾਰਾ।
ਭਗਤੀ ਸਾਰ ਨ ਜਾਣਨੀ, ਮਨਮੁਖ ਅਹੰਕਾਰੀ। ਧੁਰਹੁ ਆਪ ਖੁਆਇਨ, ਜੂਐ ਬਾਜੀ ਹਾਰੀ। ਬਿਨ ਪਿਆਰੈ ਭਗਤ ਨ ਹੋਵਈ, ਨਾ ਸੁਖ ਹੋਇ ਸਰੀਰ। ਪ੍ਰੇਮ ਪਦਾਰਥ ਪਾਈਐ, ਗੁਰ ਭਗਤੀ ਮਨ ਧੀਰ। ਜਿਸ ਨੂੰ ਭਗਤ ਕਰਾਏ ਸੋ ਕਰੇ, ਗੁਰ ਸ਼ਬਦ ਵਿਚਾਰ।
ਸ਼ਬਦ ਨਹੀਂ ਕਹਿਣਾ, ਸ਼ਬਦ, ਗੁਰ ਸ਼ਬਦ ਵਿਚਾਰ।
ਹਿਰਦੈ ਏਕੋ ਨਾਮ ਵਸੈ, ਹਉਮੈ ਦੁਬਿਧਾ ਮਾਰ। ਭਗਤਾ ਕੀ ਜਾਤ ਪਤ ਏਕੋ ਨਾਮ ਹੈ।
ਜਤ ਪਤ ਦਰਮਿਆਨੇ ਜੇ ਪਦ ਉਚਾਰਨ ਕਰਨੇ ਹਨ। ਭਗਤਾ ਕੀ ਜਤ ਪਤ ਏਕੋ ਨਾਮ ਹੈ।
ਆਪੇ ਲਏ ਸਵਾਰ, ਸਦਾ ਸਰਣਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ। ਭਗਤ ਨਰਾਲੀ ਅਲਾਹ ਦੀ।
ਭਗਤ ਨਰਾਲੀ ਨਹੀਂ ਹੈ, ਨਿਰਾਲੀ, ਨੰਨੇ ਦੀ ਸਿਹਾਰੀ ਹੈ। ਭਗਤ ਨਿਰਾਲੀ ਅੱਲਾਹ ਦੀ, ਅੱਲਾਹ ਬੋਲਣਾ ਕਸ ਕੇ।
ਭਗਤ ਨਿਰਾਲੀ ਅੱਲਾਹ ਦੀ, ਜਾਪੈ ਗੁਰ ਵਿਚਾਰ। ਨਾਨਕ ਨਾਮ ਹਿਰਦੈ ਵਸੈ, ਪੈ ਭਗਤੀ ਨਾਮ ਸਵਾਰ।
ਆਸਾ ਮਹੱਲਾ ਤੀਜਾ। ਆਨ ਰਸ ਮਹਿ ਭੁਲਾਇਆ। ਇਹ ਆਨ ਰਸ ਵੱਖਰਾ ਹੀ ਪਾਠ ਕਰਨਾ।
ਆਨ ਰਾਸ ਮਹਿ ਭੂਲਾਇਆ, ਬਿਨ ਨਾਮੈ ਦੁਖ ਪਾਏ। ਸਤਿਗੁਰ ਪੁਰਖ ਨ ਭੇਟਿਓ, ਜੇ ਸੱਚੀ ਬੂਝ ਬੁਝਾਏ। ਏ ਮਨ ਮੇਰੇ ਬਾਵਲੇ, ਹਰ ਰਸ ਚਖ ਸਾਧ ਪਾਏ। ਆਨ ਰਸ ਲਾਗਾ ਤੂੰ ਫਿਰਹਿ, ਬਿਰਥਾ ਜਨਮ ਗਵਾਏ। ਰਹਾਉ। ਇਸ ਜੁਗ ਮਹਿ ਗੁਰਮੁਖ ਨਿਰਮਲੇ, ਸਚ ਨਾਮ ਰਹਿ ਲਿਵ ਲਾਏ। ਵਿਣ ਕਰਮਾ ਕਿਛ ਪਾਈਐ ਨਹੀਂ, ਕਿਆ ਕਰ ਕਹਿਆ ਜਾਏ। ਇਹ ਵਿਣ ਕਰਮਾ ਕਿਛ ਪਾਈਐ ਨਹੀਂ ਕਹਿਣਾ ਹੈ, ਆਮ ਪਾਠੀ ਸਿੰਘ ਨਾਹੀ ਕਹਿ ਜਾਂਦੇ ਹਨ, ਧਿਆਨ ਨਾਲ ਉਚਾਰਨ ਕਰਨਾ ਹੈ। ਵਿਣ ਕਰਮਾ ਕਿਛ ਪਾਈਐ ਨਹੀਂ, ਕਿਆ ਕਰ ਕਹਿਆ ਜਾਏ। ਆਪ ਪਛਾਣ ਹੈ ਸ਼ਬਦ ਮਰਹਿ, ਮਨਹੁ ਤਜ ਵਿਕਾਰ। ਗੁਰ ਸਰਣਾਈ ਭੱਜ ਪਏ, ਬਖਸ਼ੇ ਬਖਸ਼ਣ ਹਾਰ। ਭੱਜ ਪਦ ਜਿਹੜਾ ਕਸ ਕੇ ਉਚਾਰਨ ਕਰਨਾ। ਬਿਨ ਨਾਵੈ ਸੁਖ ਨਾ ਪਾਈਐ, ਨਾ ਦੁਖ ਵਿੱਚ ਹੋ ਜਾਏ। ਇਹੋ ਜਗ ਮਾਇਆ ਮੋਹ ਵਿਆਪਿਆ, ਦੂਜੈ ਭਰਮ ਭੁਲਾਏ। ਦੁਹਾਗਣੀ ਪੀਰ ਕੀ ਸਾਰ ਨਾ ਜਾਣਹੀ। ਦੁਹਾਗਣੀ ਪਦ ਤੇ ਯਮਕ ਲਾ ਦੇਣੀ ਹੈ। ਦੁਹਾਗਣੀ ਪੀਰ ਕੀ ਸਾਰ ਨਾ ਜਾਣਹੀ, ਕਿਆ ਕਰ ਕਰਹਿ ਸੀਗਾਰ। ਅਨ ਦਿਨ ਸਦਾ ਜਲਦੀਆ ਫਿਰਹਿ, ਸੀਜੈ ਰਵੈ ਨਾ ਪਾਤਾਰ। ਸੁਹਾਗਣੀ ਮਹਿਲ ਪਾਇਆ, ਵਿੱਚੋ ਆਪ ਗਵਾਏ। ਗੁਰ ਸਬਦੀ ਸੀਗਾਰੀਆ, ਆਪਣੇ ਸਹਿ ਲਈਆ ਮਿਲਾਏ। ਮਰਣਾ ਮਨਹੁ ਵਿਸਾਰਿਆ। ਇਹ ਮਰਣਾ ਇੱਥੇ ਯਮਕ ਲਾ ਦੇਣੀ ਹੈ। ਮਨਹੁ ਵਿਸਾਰਿਆ। ਮਾਇਆ ਮੋਹ ਗੁਬਾਰ। ਮਨ ਮੁਖ ਮਰ ਮਰ ਜੰਮਹਿ ਭੀ ਮਰਹਿ, ਜਾਮਦਰ ਹੋਹਿ ਖੁਆਰ। ਆਪ ਮਿਲਾਇਨ ਸੀ ਮਿਲੇ, ਗੁਰ ਸ਼ਬਦ ਵਿਚਾਰ। ਨਾਨਕ ਨਾਮ ਸਮਾਣੇ ਮੁਖ ਉਜਲੇ, ਤਿਤ ਸੱਚੈ ਦਰਬਾਰ।
ਆਸਾ ਮਹੱਲਾ ਪੰਜਵਾ ਅਸ਼ਟਪਦੀਆ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ। ਇਨ ਬਿਦ ਨਗਰ ਬੁੱਠਾ ਮੇਰੇ ਭਾਈ।
ਹਾਂਜੀ, ਇਨ ਬਿਦ ਇੱਥੇ ਵਿਸਰਾਮ ਹੈ। ਨਗਰ ਵੁੱਠਾ ਮੇਰੇ ਭਾਈ।
ਦੁਰਤ ਗਿਆ ਗੁਰ ਗਿਆਨ ਦ੍ਰਿੜਾਈ।
ਗੁਰ ਗਿਆਨ ਦ੍ਰਿੜਾਈ।
ਦੁਰਤ ਗਿਆ ਗੁਰ ਗਿਆਨ ਦ੍ਰਿੜਾਈ। ਰਹਾਉ। ਸਾਚ ਧਰਮ ਕੀ ਕਰ ਦੀਨੀ ਵਾਰ, ਫਰਹਿ ਮੁਹਕਮ ਗੁਰ ਗਿਆਨ ਵਿਚਾਰ।
ਆਏ ਮੁਹਕਮ ਹੀ ਉਚਾਰਨ ਕਰਨਾ ਹੈ।
ਮੁਹੱਕਮ ਨਹੀਂ ਕਹਿ ਦੇਣਾ, ਔਂਕੜ ਨਾਲ ਉਚਾਰਨ ਕਰਨਾ ਹੈ। ਫਰਹੇ ਮੁਹਕਮ ਗੁਰ ਗਿਆਨ ਵਿਚਾਰ।
ਨਾਮ ਖੇਤੀ ਬੀਜਹੁ ਭਾਈ ਮੀਤ, ਸੌਦਾ ਕਰਹੁ ਗੁਰ ਸੇਵਹੁ ਨੀਤ। ਸਾਂਤ ਸਹਿਜ ਸੁਖ ਕੇ ਸਭ ਹਾਟ, ਸਾਹ ਵਾਪਾਰੀ ਏਕੈ ਥਾਟ। ਜੇਜੀਆ ਡੰਨ ਕੋ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜੇਜੀਆ ਡੰਨ ਕੋ ਲਏ ਨਾ, ਇੱਥੇ ਠਮਕ ਹੈ, ਜਗਾਤ।
ਜੇਜੀਆ ਡੰਨ ਕੋ ਲੈ ਨ ਜਗਾਤ। ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਵਖਰ ਨਾਮ ਲਦ ਖੇਪ ਚਲਾਵਹੁ।
ਲੱਦ ਖੇਪ ਚਲਾਵਹੁ।
ਲੈ ਲਾਹਾ ਗੁਰਮੁਖ ਘਰ ਆਵਹੁ। ਸਤਿਗੁਰ ਸਾਹੁ ਸਿੱਖ ਵਣਜਾਰੇ, ਪੂੰਜੀ ਨਾਮ ਲੇਖਾ ਸਾਚ ਸਮਾਰੇ। ਸੋ ਵਸੈ ਇਤ ਘਰ ਜਿਸ ਗੁਰ ਪੂਰਾ ਸੇਵ।
ਹਾਂਜੀ, ਸੋ ਵਸੈ ਇਤ ਘਰ, ਇੱਥੇ ਵਿਸਰਾਮ ਹੈ, ਜਿਸ ਗੁਰ ਪੂਰਾ ਸੇਵ।
ਅਬਚਲ ਨਗਰੀ ਨਾਨਕ ਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।